ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਲਓ ਜੀ, ਕਰੋ ਜੀ ਸ਼ੁਰੂਆਤ ਬਲੌਗ ਦੀ ਅੱਜ ਅੰਮ੍ਰਿਤਸਰ ਦੇ ਦਰਸ਼ਨ ਕਰਕੇ। ਅੰਮ੍ਰਿਤਸਰ ਤੋਂ ਸਿੱਧਾ ਪ੍ਰਸਾਰਣ ਚੱਲ ਰਿਹਾ ਜੀ ਤੇ ਸਵੇਰ ਹੋ ਚੁੱਕੀ ਹੈ ਤੇ ਆਪਾਂ ਉੱਠ ਖੜ੍ਹੇ ਹਾਂ ਤੇ ਅੱਜ ਧਾਰਾਂ ਵਗੈਰਾ ਚੋ ਚੋਇਆ ਹੀ ਹੁਣ ਮੈਂ। ਤੇ ਅੱਜ ਪਤਾ ਕੀ ਹੋਇਆ, ਅੱਜ ਪਤਾ ਕੀ ਹੋਇਆ, ਉੱਠਦੀ ਤਾਂ ਮੈਂ ਸਵੇਰੇ ਚਾਰ ਵਜੇ ਹੁੰਦੀ ਹਾਂ, ਅੱਜ ਮੇਰੀ ਅੱਖ ਨਹੀਂ ਖੁੱਲ੍ਹੀ ਹੈਗੀ ਅਤੇ ਸਾਢੇ ਪੰਜ ਵਜੇ ਉੱਠੀ ਹਾਂ। ਹੁਣ ਉੱਠ ਕੇ ਫਟਾਫਟ ਧਾਰਾਂ ਚੋ ਕੇ ਆਏ ਹਾਂ ਅਤੇ ਧਾਰਾਂ ਚੋ ਕੇ ਹਾਲੇ ਅੱਜ ਮੇਰੇ ਤੋਂ ਪਾਣੀ ਵੀ ਨਹੀਂ ਪੀਤਾ ਗਿਆ, ਇਸ ਤਰ੍ਹਾਂ ਹੀ ਧਾਰਾਂ ਚੋ ਕੇ ਆਈ ਹਾਂ ਫਟਾਫਟ। ਹੁਣ ਛੇ ਵੱਜ ਚੁੱਕੇ ਨੇ, ਮੈਨੂੰ ਐਤੀ ਦੋਜੀ ਨਾ ਆ ਜਾਵੇ। ਪਤਾ ਕੀ ਆ, ਅੱਜ ਰਾਤੀ ਆਪਣੇ ਬੱ ਹੈ ਨਾ ਮੀਂਹ ਆ ਗਿਆ, ਅਚਾਨਕ ਮੀਂਹ ਆ ਗਿਆ। ਜਿਹੜੇ ਵਿੱਚ ਵਿਚਾਲੇ ਉੱਠ ਖੜ੍ਹਦੇ, ਉਦੋਂ ਬਾਅਦ ਨਹੀਂ ਅੱਖ ਖੁੱਲ੍ਹਦੀ ਹੈਗੀ ਫਿਰ ਛੇਤੀ। ਪਤਾ ਨਹੀਂ ਡੇਢ ਵਜੇ ਆਇਆ, ਪਤਾ ਨਹੀਂ ਢਾਈ ਵਜੇ ਆਇਆ, ਇਹ ਮੈਨੂੰ ਪਤਾ ਨਹੀਂ ਕਦੋਂ ਆਇਆ, ਪਰ ਤੜਕੇ ਆਪਣੇ ਮੀਂਹ ਆਇਆ ਸੀਗਾ। ਇੰਨਾ ਜ਼ਿਆਦਾ ਮੀਂਹ ਆਇਆ, ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ। ਜਦ ਸਵੀਟੀ ਭੌਂਕਦੀ ਤੀ ਆਪਣੀ, ਉਦੋਂ ਪਤਾ ਲੱਗਿਆ ਵੀ ਇੰਨਾ ਕਾਹਤੇ ਭੌਂਕਦੀ ਆ। ਜਦ ਮੈਂ ਉੱਠ ਕੇ ਦੇਖਿਆ, ਮੀਂਹ ਬਹੁਤ ਪਵੇ, ਇੱਕ ਲਖਤ ਮੀਂਹ ਆ ਗਿਆ ਅਤੇ ਆਪਣਾ ਮੰਜਾ ਵਗੈਰਾ ਜਿਹੜਾ ਆਪਣਾ ਬਸ ਸਮਾਨ ਪਿਆ ਤੀ ਸਾਰੇ ਬਾਹਰ ਭਿੱਜ ਗਿਆ। ਕਿਹੜਾ ਪਤਾ ਸੀਗਾ ਰਾਤੀ ਮੀਂਹ ਆਊਗਾ। ਅਤੇ ਮੈਂ ਉੱਦਾਂ ਹੀ ਨੀਂਦ 'ਚ ਉੱਠ ਕੇ ਸਾਰੇ ਸਾਰੇ ਸਮਾਨ ਅੰਦਰ ਕਰਤਾ। ਫਿਰ ਆਪਣੇ ਛੇਲੇ ਵਗੈਰਾ ਬਾਹਰ ਖੜ੍ਹੇ ਸੀਗੇ, ਉਹ ਖੋਲ੍ਹ ਕੇ ਆਂਦੇ ਅਤੇ ਉੱਦਾਂ ਹੀ ਨੀਂਦ ਨੀਂਦ 'ਚ ਪਤਾ ਨਹੀਂ ਸਾਰੇ ਹੀ ਉਸ ਚੱਕਤਾ ਸਮਾਨ। ਨਾਲੇ ਉਹਦਾ ਪਾਪਾ ਉੱਠ ਖੜ੍ਹਿਆ ਤਾਂ ਫਟਾਫਟ ਸਮਾਨ ਚੱਕਿਆ। ਚਲੋ ਜੀ, ਹੈ ਨਾ, ਫਿਰ ਉਹ ਤੋਂ ਬਾਅਦ ਸੌਂ ਗਏ, ਫਿਰ ਪਤਾ ਨਹੀਂ ਲੱਗਿਆ, ਅੱਖ ਨਹੀਂ ਖੁੱਲ੍ਹੀ, ਜਾ ਕੇ ਸਵਾ ਪੰਜ ਅੱਖ ਖੁੱਲ੍ਹੀ ਆ। ਅਤੇ ਹਾਂਜੀ, ਅੱਜ ਅਤੇ ਹੁਣ ਅੱਜ ਹੈਗਾ ਆਪਣੇ ਸੈ ਜਸਕਰਨ ਦਾ ਸਪੈਸ਼ਲ ਦਿਨ ਅਤੇ ਆਪਾਂ ਇਹਨੂੰ ਉਠਾਲਦੇ ਹਾਂ, ਨਾਲੇ ਵਿਸ਼ ਕਰਦੇ ਹਾਂ। ਅੱਜ ਜਸਕਰਨ ਦਾ ਜਨਮ ਦਿਨ ਆ ਜੀ। ਇਹਨੂੰ ਉਠਾਲਦੇ ਹਾਂ, ਸੁੱਤਾ ਪਿਆ ਦੇਖੋ। ਉਠਾਲੀਏ। Jaskaran, happy birthday. Jaskaran, happy birthday.
Thank you.
ਦੇਖੋ ਸਮਾਈਲ, ਮੂੰਹ ਤੇ ਸਮਾਈਲ ਆਈ ਹੋਈ ਹੈ ਇਹਦੇ, ਸੁੱਤਾ ਪਿਆ ਹੀ ਹੱਸ ਰਿਹਾ। ਤੇ ਉੱਠ ਪੁੱਤ, ਜਿੰਨਾ ਸਾਜਰੇ ਉੱਠਣਾ ਸੀ ਉਨਾ ਹੀ ਲੇਟ ਹੋ ਗਏ। ਇਹਨਾਂ ਨੂੰ ਸਕੂਲ ਤੋਰਨਾ ਸੀ। ਹੁਣ ਮੈਂ ਚਾਹ ਦੇ ਦਾਂ ਠੰਡੀਆਂ ਕਰਕੇ, ਚਾਹ ਦੇਣ ਬੈਠੀ ਸੀਗੀ ਇੱਥੇ। ਨਾਲ ਮੈਂ ਕਿਹਾ ਨਾ ਮੈਂ ਚਾਹ ਪੀ ਲਾਂ, ਨਾਲੇ ਇਹਨਾਂ ਨੂੰ ਦੇ ਦਾਂ। ਫਿਰ ਉੱਠ ਕੇ ਆਪਦਾ ਫਰੈਸ਼ ਵਗੈਰਾ ਹੋ ਜਾਣਗੇ। ਚਲੋ ਮੈਂ ਨਹਾ ਕੇ ਨਾ ਬਾਬੇ ਦੇ ਜਾਇਆ ਮੈਂ ਮੱਥਾ ਟੇਕਿਆ ਮੈਂ। ਚਾਹ ਪੀ ਲਓ। ਸਹਿਜ ਤਾਂ ਆਪੇ ਉੱਠ ਖੜਦਾ, ਉੱਠ ਖੜਿਆ ਸਹਿਜ ਤਾਂ। ਇਹਨੂੰ ਇਹਨੇ ਲੇਟ ਹੋਣ ਨੂੰ ਇਹਨੂੰ ਟਾਈਮ ਲੱਗ ਜਾਂਦਾ, ਇਹਨੇ ਪੱਗ ਬੰਨ੍ਹਣੀ ਹੁੰਦੀ ਹੈ ਸਕੂਲ ਨੂੰ, ਕਾਫੀ ਟਾਈਮ ਲੱਗ ਜਾਂਦਾ ਪੱਗ ਨੂੰ, ਕਈ ਵਾਰ ਸੈੱਟ ਨਹੀਂ ਆਉਂਦੀ ਹੈਗੀ, ਵਾਰ-ਵਾਰ ਬੰਨ੍ਹ ਕੇ ਉਹ ਕਰਨੀ ਪੈਂਦੀ ਹੈ। ਚਲੋ ਜੀ, ਕਰ ਲਈਏ ਕੰਮ ਕਾਰ, ਫਿਰ ਦਿਨ 'ਚ ਤੁਹਾਨੂੰ ਮਿਲਦੇ ਆ। ਇਸ ਤੋਂ ਬਾਅਦ ਤਾਂ ਸ਼ਾਇਦ ਸ਼ੂਟ ਹੋਵੇ, ਨਹੀਂ ਕਰਾਂਗੇ ਥੋੜ੍ਹਾ ਜਿਹਾ, ਜਦੋਂ ਜਸਕਰਨ ਜਾਊਗਾ ਸਕੂਲ ਫਿਰ ਦਿਖਾਵਾਂਗੇ ਤੁਹਾਨੂੰ। ਜਸਕਰਨ ਅੱਜ ਨਿਊ ਕੱਪੜੇ ਪਾ ਕੇ ਜਾਊਗਾ ਆਪਦੇ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ। ਹੁਣ ਪੀ ਲਈਏ ਚਾਹ ਪਾਣੀ। ਲਓ ਜੀ, ਜਸਕਰਨ ਆਪਣਾ ਹੋ ਗਿਆ ਰੈਡੀ, ਚੱਲਿਆ ਹੈ ਸਕੂਲ ਨੂੰ।
ਜਿੱਦਣ ਬੱਚਿਆਂ ਦਾ ਬਰਥਡੇ ਹੁੰਦਾ ਨਾ, ਉਦਣ ਨਿਊ ਡਰੈਸ ਪਾ ਕੇ ਆਉਂਦੇ ਨੇ ਬੱਚੇ, ਤੇ ਇਹ ਵੀ ਨਿਊ ਡਰੈਸ ਪਾ ਕੇ ਚੱਲਿਆ।
ਹੈਲੋ।
ਕਮ ਸਾਰੇ ਜਾਣੇ ਇਹਨੂੰ ਵਿਸ਼ ਕਰਿਓ ਹੈਪੀ ਬਰਥਡੇ ਦੀ, ਹੈਂ।
ਕਿੰਨੇ ਵੀ ਬਰਥਡੇ ਵਿਸ਼ ਕਰਨਗੇ, ਸਾਰਿਆਂ ਨੂੰ thank you.
ਹੈਂ। ਹਾਂ,
Thank you.
ਆਪਾਂ ਸਾਰਿਆਂ ਦਾ ਨਾਂ ਲਵਾਂਗੇ ਉਹਨਾਂ ਦਾ, ਜਿਹੜੇ ਜਿਹੜੇ ਇਹਨੂੰ ਵਿਸ਼ ਕਰਨਗੇ ਹੈਪੀ ਬਰਥਡੇ ਦੇ, ਫਿਰ ਆਪਾਂ ਉਹਨਾਂ ਦਾ ਬਲੌਗ 'ਚ ਨਾਂ ਲਵਾਂਗੇ ਅਗਲੇ 'ਚ। ਠੀਕ ਆ ਜੀ, ਸਾਰੇ ਜਾਣੇ ਕਮੈਂਟ ਕਰਿਓ।
ਮਾਲ।
ਤੇ ਹੁਣ ਇਹ ਚੱਲਿਆ, ਹੁਣ ਪੌਣੇ ਅੱਠ ਹੋ ਗਏ ਨੇ, ਲੇਟ ਹੋ ਚੁੱਕਿਆ। ਦੇਖੋ ਮੇਰੇ ਘਰ ਦਾ ਹਾਲ, ਇਹ ਸਾਰਾ ਮੈਂ ਬਾਅਦ 'ਚ ਸਮੇਟਣਾ। ਇਹਨਾਂ ਦੇ ਗਿਆਂ ਤੋਂ ਬਾਅਦ ਬੁਰਾ ਹਾਲ ਕਰਿਆ ਪਿਆ ਇਹਨਾਂ ਨੇ ਸਾਰੇ ਕਿਤੇ ਕਿਤੇ ਕੁਛ, ਕਿਉਂਕਿ ਸਵੇਰੇ ਸਵੇਰੇ ਕਾਹਲੀ ਹੁੰਦੀ ਆ, ਬਸ ਜਿੱਥੇ ਜੀ ਕਰਦਾ ਉੱਥੇ ਚੀਜ਼ਾਂ ਸੁੱਟ ਦਿੰਦੇ ਨੇ। ਬਾਹਰ ਮੀਂਹ ਨੇ ਗਾਹ ਪਾਇਆ ਪਿਆ ਹੈ ਆਪਦਾ। ਚਲੋ ਜੀ, ਇਹਨੂੰ ਤੋਰ ਦਈਏ, ਫਿਰ ਲੱਗਦੇ ਆ ਆਪਦੇ ਕੰਮ ਕਾਰ। ਪੌਣੇ ਅੱਠ ਹੋ ਚੁੱਕੇ ਨੇ। ਚੱਕ ਲੈ ਬੈਗ ਪੁੱਤ, ਬੈਗ ਚੱਕ, ਟਾਈਮ ਮਾਰ ਦਨੇ, ਬੈਗ ਚੱਕ ਲੈ। ਲਓ ਜੀ, ਫੇਰ ਚਾੜਤੀ ਅੱਜ ਕੜਾਹੀ। ਜਸਕਰਨ ਕਹਿੰਦਾ ਕਹਿੰਦਾ ਉਦੋਂ ਜਸਕ ਸਹਿਜ ਦੀ ਵਾਰ ਨੂੰ ਸਮੋਸੇ ਬਣਾਏ ਤੇ ਮੇਰੀ ਵਾਰ ਨੂੰ ਵੀ ਬਣਾਓ। ਮੈਂ ਨਾ ਕਿਹਾ ਉਹਨਾਂ ਨੂੰ, ਮੈਂ ਕਿਹਾ ਵੀ ਇੰਨੀ ਗਰਮੀ ਪੈਂਦੀ ਹੈ ਵੀ ਚਲੋ ਮੁੱਲ ਲਿਆਉਂਦੇ ਆਪਾਂ, ਪਰ ਮੰਨਿਆ ਨਹੀਂ। ਕਹਿੰਦਾ ਉਹਨੂੰ ਤਾਂ ਪਕਾ ਕੇ ਦਿੱਤੇ ਨੇ ਘਰੇ, ਮੈਨੂੰ ਘਰੇ ਬਣਾ ਕੇ ਦੇ ਹੁਣ। ਤੇ ਹੁਣ ਲੱਗੇ ਹੋਏ ਆ ਜੀ ਇੰਨੀ ਗਰਮੀ ਦੇ ਵਿੱਚ ਸਮੋਸੇ ਬਣਾਉਣ। ਕੀ ਕਰੀਏ, ਜਵਾਕਾਂ ਦੀ ਖਾਹਿਸ਼ਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਆਹ ਬਣ ਗਏ ਬਸ, ਥੋੜ੍ਹੇ ਜਿਹੇ ਰਹਿ ਗਏ, ਇਹ ਵਿੱਚ ਪਾਏ ਹੋਏ ਨੇ, ਬਸ ਨਿਬੜ ਗਿਆ ਕੰਮ ਜਿਹੜਾ ਮੈਂ ਆਹ ਬਚਿਆ ਆਪਣੇ ਕੋਲ ਆਟਾ, ਤੇ ਇਹਦੇ ਆਪਾਂ ਹੁਣ ਬਣਾ ਲੈਂਦੇ ਹਾਂ ਮਟਰੀ। ਬਹੁਤ ਗਰਮੀ ਪੈ ਰਹੀ ਹੈ, ਪਰ ਮੰਨੇ ਨਹੀਂ ਗੇ, ਕਹਿੰਦੇ ਨਹੀਂ ਬਣਾ ਕੇ ਦੇ ਘਰੇ। ਹੁਣ ਮੈਂ ਲੱਗੀ ਹੋਈ ਸੀਗੀ ਬਣਾਉਣ। ਗਰਮੀ ਬਹੁਤ ਆ, ਰਸੋਈ 'ਚ ਖੜ੍ਹ ਨਹੀਂ ਹੁੰਦਾ ਹੈਗਾ, ਪਰ ਜਵਾਕਾਂ ਖਾਤਰ ਸਭ ਕੁਛ ਕਰਨਾ ਪੈਂਦਾ ਏ ਜਦ ਮੰਗਦੇ ਨੇ। ਚਲੋ ਜੀ, ਫੇਰ ਦਿਖਾਵਾਂਗੇ ਤੁਹਾਨੂੰ। ਹੁਣ ਕੇਕ ਲੈ ਕੇ ਆਉਣਾ ਹਲੇ, ਕਹਿੰਦਾ ਕੇਕ ਕੱਟਣਾ, ਫੇਰ ਕੇਕ ਕੱਟਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ, ਮਿਲਾਉਂਦੇ ਆ ਨਾਲੇ ਤੁਹਾਨੂੰ ਫੈਮਿਲੀ ਨਾਲ, ਆਪਦੀ ਨਾਲ ਫੈਮਿਲੀ ਦਿਖਾਉਂਦੇ ਆ ਤੁਹਾਨੂੰ। ਇੱਕ ਨਣਦ ਆਈ ਹੋਈ ਹੈ ਮੇਰੀ ਛੁੱਟੀਆਂ ਕੱਟਣ, ਰਹਿਣਾ ਹੀ ਹੋਈ ਹੈ, ਤੇ ਉਹ ਉਹਨੂੰ ਵੀ ਦਿਖਾਵਾਂਗੇ ਤੁਹਾਨੂੰ ਬਲੌਗ ਦੇ ਵਿੱਚ, ਦੇਖਿਓ, ਬਣੇ ਰਹੋ ਬਲੌਗ ਦੇ ਨਾਲ। ਚਲੋ ਜੀ, ਮਿਲਾਂਗੇ ਫੇਰ।
ਇਹ ਕਾਹਦੇ ਵਜਾਉਣਾ ਵਿੱਚ ਬੈੱਡ ਦੇ ਮਿਰਚ ਥੱਲੇ।
ਵਜਾਉਂਦੇ ਨਾਲੇ ਲਾ ਗੱਬੇ ਲਾ ਦੇ, ਨੌ ਪੂਰੀਆਂ ਕਰਦੇ ਇੱਥੇ ਲਾ ਰਾਤ ਦੇ।
ਬਸ ਯਾਰ। ਮੈਂ
ਇਹ ਕੋਈ ਫਾਇਦਾ ਤਾਂ ਨਹੀਂ, ਬਾਅਦ ਚ ਨਹੀਂ ਹੋ ਜਾਣਾ ਮੈਂ ਇਕੱਠੀਆਂ।
ਚੱਲ ਚੱਲ ਚੱਲ। ਓ
ਨਾ ਕੱਟ ਲੈਂਦੇ ਨੂੰ ਉਹ ਪੱਖਾ ਲਾਵਾਂ।
ਪੱਖਾ ਲਾ ਦਿਓ ਹੁਣ ਤੋਂ ਵੀ।
ਪੱਖਾ ਲਾਉਂਦੀ ਉਹਦੇ ਕੇਕ ਕੱਟ।
ਮਾਤਾ happy birthday to you, happy birthday to you Jaskaran. ਲੈ ਤੂੰ ਆ ਗਿਆ ਤਾਂ ਪੱਖਾ ਲੈ ਜਾ। ਬਸ ਹੁਣ ਕਿੰਨਾ ਕੱਢਣਾ? ਪੱਖਾ ਕੱਟ ਦੇ।
ਮੋਮਬੱਤੀ ਆ ਗਰਮ ਹੋ
ਬਸ ਲੈ ਪਰੇ ਤਾਂ ਹੋ ਜਾ, ਵੀਡੀਓ ਤਾਂ ਬਣਾ ਲਈਏ। Happy birthday.
ਸਜਾ ਲਾ।
ਪੱਖਾ ਕੋਈ ਕਰ ਗਰਮੀ ਮੌਸਮ।
ਹੈਪੀ ਬਰਥਡੇ ਭਾਈ।
ਚੱਲ ਹਾਂ ਤੇਰੇ ਵਾਸਤੇ ਹੋ ਗਿਆ।
ਫੋਟੋ ਚੱਜ ਨਾਲ ਨਹੀਂ ਖਿਚਾਉਂਦੇ ਹੈਗੇ।
ਕਿਉਂ ਅੱਖਾਂ ਵੀ ਜਦਾ ਲੈ ਪੁੱਤ ਦੇਖੀ
ਪਹਿਲਾਂ ਨਾਲੋਂ ਉਹਦੇ ਜਦੋਂ ਮੂੰਹ ਮੋੜਨਾ
ਉਹ ਬਾਹਰ ਨਹੀਂ ਲੱਭੇ। ਇਹ ਹੈਗੀ ਜਸਕਰਨ ਦੀ ਭੂਆ। ਬੀਬੀ ਨੇ ਪਤਾ।
ਦੇਖੋ ਸਾਰੇ।
ਹਾਂ।
ਅੱਛਾ
ਦੇਖੀ ਬੂ ਇੱਧਰ ਨੂੰ। ਹੁਣ ਬੀਬੀ ਨੇ ਮੂੰਹ ਮੋੜ ਲਿਆ। ਚਲੋ।
ਚੱਲ ਅਰਸ਼। ਅੱਧੀ ਵਾਲੀ ਲੱਗੀ ਕੱਟਣਾ ਕੱਟਣਾ ਲੈ
ਬਸ।
ਇੱਥੇ ਬਹਿ ਜਾ। ਵਧੀਆ
ਉਹਦੀ ਖਿੱਚੀ ਉਹਨੇ ਖਿੱਚੀ ਉਹਨੇ।
ਹੈ।
ਜਦੇ ਉੱਠ ਖੜਦਾ, ਭੱਜਣ ਦੀ ਪੈ।
ਪਤਾ ਨਹੀਂ ਪਿੰਡ ਨੂੰ ਗਈ ਹੈ,
ਉਹ ਨਹੀਂ, ਉਹ ਇੱਥੇ ਕਰਦਾ।
ਪਤਾ ਨਹੀਂ ਪਿੰਡ ਨੂੰ ਗਈ ਹੈ।
ਬੈਠ।
ਉਹ ਬਸ
ਤੂੰ ਭਾਈ ਲੈ, ਇਹਦੇ ਨਾਲ ਮੂੰਹ ਦੀ ਕਰਨਾ।
ਕੋਈ ਨਾ, ਉਹ ਤਾਂ ਤੇਰੇ ਜਾਵਾਂ।
ਤੇ ਬਾਅਦ ਬਾਅਦ
ਰੋ ਗਏ ਰਹਿਣ।
ਨਾ, ਤੂੰ ਰਹਿਣ ਦੇ, ਤੂੰ ਰਹਿਣ ਦੇ।
ਉਹ ਮੈਂ ਨਹੀਂ ਨਵੇੜਦਾ, ਮੈਨੂੰ ਪਤਾ ਨਹੀਂ।
ਲਵੇੜੀ ਨਾ ਸਹਿਜ
ਕੀ ਫਾਇਦਾ ਮੂੰਹ ਵੇਲੇ, ਗਰਮੀ ਪਈ ਹੈ, ਕਣਕ।
ਇੱਧਰੋਂ ਨਾ ਕਰ।
ਨਹੀਂ ਪਾਉਂਦੀ। ਉਹ ਕੱਢਦਾ ਪਾ ਦੇ ਹੁਣ।
ਮੈਂ ਉਹਨੂੰ ਖਾਣ ਨਹੀਂ ਪਈ।
ਆਂਦਾ ਹੀ ਨਹੀਂਗਾ ਉਹਨੂੰ।
ਚਲੋ ਬਸ ਨਾ ਲਵੇੜੀ ਨਾ ਸਹਿਜ ਐਨ ਇਹਨੂੰ
ਲੈ।
ਬਸ ਕਰੋ, ਕਿਉਂ ਦੱਬਣ ਲੱਗੇ ਹੋ?
ਫੜਾ ਦੇ ਦੁੱਧ ਇਹਨੂੰ।
ਉੱਠੇ ਦੇ ਨਾਲ ਬਸ ਕਰ।
ਚੱਲ ਹੁਣ ਮੂੰਹ ਧੋ ਲੈ। ਚੱਲ ਮੂੰਹ ਧੋ ਕੇ ਆ।
ਨਾ ਮੂੰਹ।
ਹਾਂ ਹੁਣ ਰੱਖਣਾ ਲਵੇੜ ਕੇ।
ਮੂੰਹ ਤੇ ਪੁੱਤ, ਮੂੰਹ ਤੇ।
ਚੱਲ ਬਾਅਦ ਵਿੱਚ।
ਹੈ।
ਲਓ ਜੀ, ਇੱਥੇ ਆਪਾਂ ਨੇ ਕੇਕ ਕਟਵਾਤਾ। ਜਸਕਰਨ ਤੋਂ ਇਹਨੂੰ ਬਹੁਤ ਸ਼ੌਂਕ ਸੀਗਾ, ਕਾਫੀ ਟਾਈਮ ਦਾ ਉਡੀਕਦਾ, ਪੁੱਛੀ ਜਾਂਦਾ ਸੀਗਾ, ਮੰਮੀ ਮੇਰਾ ਜਨਮ ਦਿਨ ਕਿੱਦਣ ਆ, ਜਨਮ ਦਿਨ ਕਿੱਦਣ ਆ, ਬਸ ਉਡੀਕੀ ਜਾਂਦਾ ਸੀਗਾ। ਇਹਨੂੰ ਐਤਕੀ ਇਹ ਵੀ ਚਾਅ ਸੀਗਾ, ਕਿਉਂਕਿ ਮੈਨੂੰ ਲੱਗਦਾ ਜਿੱਦਾਂ ਇਹ ਸਕੂਲ 'ਚ ਇਹਨੂੰ ਸੋਝੀ ਜਿਹੀ ਆਈ ਆ, ਲੱਗਿਆ ਸਕੂਲ 'ਚ, ਉਦੋਂ ਦਾ ਇਹ ਛੁੱਟੀਆਂ ਆ ਜਾਂਦੀਆਂ ਸੀਗੀਆਂ ਇਹਦੇ ਜਨਮ ਦਿਨ ਨੂੰ। ਜਿਵੇਂ ਜੂਨ ਤੋਂ ਬਾਅਦ ਛੁੱਟੀਆਂ ਵਧਾ ਨਹੀਂ ਦਿੰਦੇ ਹੈਗੇ, ਪੰਦਰਾਂ ਤਰੀਕ ਤੱਕ ਕਰ ਦਿੰਦੇ ਸੀਗੇ। ਇਹ ਇਹਦੀ ਹਰੇਕ ਵਾਰ ਛੁੱਟੀਆਂ ਆ ਜਾਂਦੀਆਂ ਸੀਗੀਆਂ ਅਤੇ ਇਹ ਤੋਂ ਸਕੂਲ ਨਹੀਂ ਜਾ ਹੁੰਦਾ ਸੀਗਾ। ਜਿਵੇਂ ਜਦੋਂ ਸਕੂਲ ਜਾਂਦੇ ਨੇ ਨਾ ਬੱਚੇ, ਟੋਫੀਆਂ ਵਗੈਰਾ ਵੰਡਦੇ ਨੇ, ਅਤੇ ਇਹ ਵੀ ਲੈ ਕੇ ਗਿਆ ਸੀਗਾ ਅੱਜ। ਇਹਨੂੰ ਸ਼ੌਂਕ ਸੀਗਾ ਵੀ ਮੈਂ ਵੀ ਮੇਰਾ ਸਕੂਲ 'ਚ ਜਨਮ ਦਿਨ ਮਨਾਇਆ ਜਾਵੇ, ਵੀ ਮੈਂ ਸਕੂਲੇ ਲੈ ਕੇ ਜਾਵਾਂ ਟੋਫੀਆਂ। ਕਾਫੀ ਟਾਈਮ ਦਾ ਉਡੀਕ ਰਿਹਾ ਸੀਗਾ, ਮਸਾਂ ਇਹਨੂੰ ਆਪਦਾ ਜਨਮ ਦਿਨ ਆਇਆ ਅੱਜ ਉਡੀਕਦੇ ਨੂੰ। ਅਤੇ ਚਲੋ ਜੀ, ਹੈ ਨਾ, ਬੱਚਿਆਂ ਨੂੰ ਸ਼ੌਂਕ ਹੁੰਦਾ, ਬੜਿਆਂ ਦੇ ਕਾਹਦੇ ਸ਼ੌਂਕ ਨੇ। ਅਤੇ ਚਲੋ ਆਪਾਂ ਥੋੜ੍ਹਾ ਮੋਟਾ ਕਰ ਦਿੰਦੇ ਹੁੰਦੇ ਹਾਂ ਜਿੰਨਾ ਕੁ ਜੋਗੇ ਹੈਗੇ ਆ ਜੀ। ਬਸ ਕੇਕ ਵਗੈਰਾ ਲਿਆ ਕੇ ਕਟਵਾ ਦਿੰਦੇ ਹੁੰਦੇ ਹਾਂ। ਅਤੇ ਇਹਨਾਂ ਨੂੰ ਖਾਣ ਨੂੰ ਜਿਵੇਂ ਮੈਂ ਤੁਹਾਨੂੰ ਦਿਖਾਇਆ, ਪਹਿਲਾਂ ਦਿਖਾਇਆ ਵੀਡੀਓ ਦੇ ਵਿੱਚ, ਆਪਾਂ ਨੇ ਸਮੋਸੇ ਵਗੈਰਾ ਬਣਾ ਲਏ ਸੀਗੇ। ਜਿਹੜਾ ਆਟਾ ਬਚਿਆ ਉਹਦੀ ਮਟਰੀ ਵਗੈਰਾ ਬਣਾਤੀ ਹੈ ਨਾ, ਇਹਨਾਂ ਨੂੰ ਚਲੋ ਖਾ ਲੈਣਗੇ ਸਾਰਿਆਂ ਨੇ। ਉਹ ਅਸੀਂ ਪਹਿਲਾਂ ਸਾਰਿਆਂ ਨੇ ਖਾ ਲਏ ਸੀਗੇ ਗਰਮ ਗਰਮ। ਸਾਨੂੰ ਐ ਸੀਗਾ ਵੀ ਕੇਕ ਇਹਨਾਂ ਨੇ ਜਾ ਕੇ ਸ਼ਾਮ ਨੂੰ ਲੈ ਕੇ ਆਉਣਾ ਸੀਗਾ, ਇੱਥੋਂ ਆਪਣੇ ਹੈਗੀ ਨੇੜੇ ਅੱਡੇ 'ਤੇ ਦੁਕਾਨ, ਉੱਥੇ ਮਿਲ ਜਾਂਦਾ। ਅਤੇ ਵੀ ਚਲੋ ਕੇਕ ਸ਼ਾਮ ਨੂੰ ਲੈ ਕੇ ਆਉਣਾ, ਉਦੋਂ ਪਹਿਲਾਂ ਪਹਿਲਾਂ ਮੈਂ ਇਹਨਾਂ ਨੂੰ ਬਣਾ ਕੇ ਸਾਰੇ ਖਿਲਾਤੇ ਸੀਗੇ ਗਰਮ ਗਰਮ ਸਮੋਸੇ ਵਗੈਰਾ। ਅਤੇ ਬਸ ਕੇਕ ਅਸੀਂ ਸ਼ਾਮ ਨੂੰ ਕੱਟਿਆ ਸੀਗਾ। ਅਤੇ ਇੱਥੇ ਜਿਹੜੀ ਇਹ ਬੈਠੇ ਆ ਹੈ ਨਾ ਪਿੰਕ ਜਿਹੀ ਚੁੰਨੀ ਵਾਲੇ, ਇਹ ਹੈਗੇ ਆ ਜੀ ਮੇਰੇ ਵੱਡੇ ਨਣਦ, ਅਤੇ ਜਿਨ੍ਹਾਂ ਕੋਲ ਆਪਾਂ ਗਏ ਸੀਗੇ ਉੱਥੇ ਫਤਿਹਗੜ੍ਹ ਸਾਹਿਬ, ਉੱਥੇ ਆਪਾਂ ਨੇ ਬਲੋਗ ਵੀ ਬਣਾਏ ਸੀ ਗੁਰਦੁਆਰਾ ਸਾਹਿਬ 'ਤੇ। ਅਤੇ ਇਹ ਇਹਨਾਂ ਦੇ ਘਰ ਵੀ ਬਲੋਗ ਬਣਾਇਆ ਸੀਗਾ, ਆਪਣੇ ਚੈਨਲ 'ਤੇ ਹੈਗਾ, ਤੁਸੀਂ ਜੇ ਦੇਖਣਾ ਹੋਇਆ ਤਾਂ ਜਾ ਕੇ ਦੇਖ ਸਕਦੇ ਹੋ। ਅਤੇ ਇਹ ਨਾਲ ਬੈਠੇ ਆ ਮੇਰੇ ਮੰਮੀ, ਮਤਲਬ ਜੀ ਮੇਰੇ ਇਹ ਸਾਸੂ ਮਾਂ ਨੇ। ਅਤੇ ਇਹ ਆ ਗਿਆ ਜਸਕਰਨ ਦਾ ਪਾਪਾ, ਅਤੇ ਇਹ ਵੀ ਕਿਤੇ ਗਿਆ ਹੋਇਆ ਸੀਗਾ ਸ਼ਾਇਦ, ਇਹ ਬਾਅਦ 'ਚ ਆਇਆ ਸੀਗਾ। ਅਤੇ ਜਵਾਕ ਕਾਹਲੀ ਕਰਨ ਲੱਗ ਗਏ, ਤੁਹਾਨੂੰ ਪਤਾ ਹੀ ਹੈ ਜਵਾਕਾਂ ਨੂੰ ਤਾਂ ਕਾਹਲੀ ਲੱਗ ਜਾਂਦੀ ਹੈ ਵੀ ਛੇਤੀ ਛੇਤੀ ਮੇਰਾ ਕੇਕ ਕਟਵਾਇਆ ਜਾਂ ਕਟਵਾ ਦੇਣ। ਬਹੁਤ ਇਹਨੇ ਤਾਂ ਕਾਹਲੀ ਮਚਾਈ ਪਈ ਸੀਗੀ ਅਤੇ ਮੇਰਾ ਧਾਰਾਂ ਦਾ ਵੀ ਟਾਈਮ ਹੋਇਆ ਪਿਆ ਸੀ। ਚਲੋ ਫਿਰ ਵੀ ਵਿੱਚੋਂ ਟਾਈਮ ਜਿਹਾ ਕੱਢ ਕੇ ਮੈਂ ਅਤੇ ਕੇਕ ਕਟ ਕਟਵਾਤਾ ਸੀਗਾ। ਅਤੇ ਹਾਂਜੀ, ਚਲੋ ਆਪਾਂ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਕਰ ਜ਼ਰੂਰ ਕਰ ਦਿਓ ਜੀ, ਅਤੇ ਕਮੈਂਟ ਵੀ ਜ਼ਰੂਰ ਕਰਿਓ, ਵਿਸ਼ ਕਰਿਓ ਜਸਕਰਨ ਨੂੰ ਸਾਡੇ ਨੂੰ। ਅਤੇ ਜਿਹੜੇ ਜਿਹੜੇ ਵਿਸ਼ ਕਰਨਗੇ ਆਪਾਂ ਉਹਨਾਂ ਦਾ ਨਾਮ ਲਵਾਂਗੇ ਅਗਲੇ ਬਲੌਗ ਦੇ ਵਿੱਚ। ਅਤੇ ਚਲੋ ਜੀ, ਹੈ ਨਾ, ਆਪਾਂ ਵੀ ਬਲੌਗ the and ਵੀ ਇੱਥੇ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।